ਵਰਤਾਰਾ ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ, ਉਸ ਵਰਤਾਰੇ ਦੇ ਸਬੰਧ ਦੇ ਵਿੱਚ ਕਹਿ ਲਈਏ ਵੀ ਜਥੇਦਾਰ ਸਾਹਿਬ ਨਾਲ ਜਿਹੜੀ ਕਿੜ ਹੈ ਜਾਂ ਇਹਨਾਂ ਨੂੰ ਅਹੁਦੇ ਤੋਂ ਹਟਾਉਣ ਲਈ, ਅਸਤੀਫਾ ਦਿਵਾਉਣ ਲਈ, ਇਹ ਚੀਜ਼ਾਂ ਮਤਲਬ ਕਿ ਉਹਨਾਂ ਨੇ ਪ੍ਰਗਟ ਕਰ ਲਈਆਂ ਤੇ ਪੇਸ਼ ਕਰ ਲਈਆਂ। ਹਾਂਜੀ, ਜਿਹੜੀਆਂ ਕਿ ਨਿਹਾਇਤ ਜਿਨ੍ਹਾਂ ਦੀ ਕੋਈ ਗੱਲ ਵੀ ਨਹੀਂ ਬਣਦੀ ਹੈਗੀ, ਕੋਈ ਤੁਕ ਵੀ ਨਹੀਂ ਬਣਦੀ ਹੈਗੀ ਇਸ ਸਮੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਕਿੱਦਾਂ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ। ਸੋ ਗੱਲਬਾਤ ਅੱਜ ਦੀ ਤੁਹਾਨੂੰ ਪਤਾ ਹੀ ਹੈ ਕਿ ਜੋ ਪੰਥ ਦੇ ਵਿੱਚ ਇੱਕ ਹੋਰ ਹੀ ਤਰ੍ਹਾਂ ਦਾ ਵਰਤਾਰਾ ਚੱਲ ਰਿਹਾ ਹੈ, ਜਿਹਨੂੰ ਕਿ ਹੱਦ ਮਤਲਬ ਕਿ ਬੜੇ ਹੇਠਲੇ ਦਰਜੇ ਦੀ ਜਿਹੜੀ ਰਾਜਨੀਤੀ ਹੈ, ਸਿਆਸਤ ਹੈ ਜਿਹੜੀ ਮਤਲਬ ਕਿ ਜ਼ੀਰੋ ਦਰਜੇ ਦੀ, ਉਹ ਕੀਤੀ ਜਾ ਰਹੀ ਹੈ। ਕੀਤੀ ਵੀ ਕਿਹਦੇ ਨਾਲ ਜਾ ਰਹੀ ਹੈ? ਜਥੇਦਾਰ ਸਾਹਿਬ ਨਾਲ। ਸੋ ਉਹਨਾਂ ਦੇ ਜਿਹੜਾ ਸਾਢੂ ਸੀਗਾ ਪਹਿਲਾਂ, ਜਦੋਂ ਹੁਣ ਤਾਂ ਨਹੀਂ ਹੈ, ਤੇ ਉਹਨੂੰ 10-12 ਸਾਲਾਂ ਬਾਅਦ ਕੱਢ ਲਿਆ, ਪ੍ਰਗਟ ਕਰ ਲਿਆ ਗਿਆ। ਇਹ ਹਿਸਾਬ ਲਾਓ ਵੀ ਉਹ ਬੰਦਾ ਅਚਾਨਕ ਪ੍ਰਗਟ ਹੋ ਗਿਆ। ਦੱਸੋ, ਇੰਨੇ ਸਾਲਾਂ ਦਾ ਉਹ ਕੇਸ ਜਿਹੜਾ ਬੰਦਾ ਕਹਿ ਰਿਹਾ ਵੀ ਮੇਰੀ ਘਰਵਾਲੀ ਨਾਲ ਇਹਦੇ ਨਜਾਇਜ਼ ਸੰਬੰਧ ਸੀਗੇ, ਇਹ ਤਾਂ ਉਹ ਤਾਂ, ਤੇ ਉਹ ਬੰਦਾ ਅਚਾਨਕ ਅੱਜ ਇੰਨੇ ਸਾਲਾਂ ਬਾਅਦ ਕਹਿ ਲਈਏ ਵੀ ਪ੍ਰਗਟ ਹੋ ਜਾਂਦਾ, ਹੈਰਾਨੀ ਦੀ ਗੱਲ ਹੈ। ਤੇ ਉਹ ਦੋਸ਼ ਲਾ ਰਿਹਾ ਹੈ ਸਿੰਘ ਸਾਹਿਬ ਉੱਤੇ ਕਿ ਮਤਲਬ ਕਿ ਵੀ ਇਹਨਾਂ ਦੇ ਨਜਾਇਜ਼ ਸੰਬੰਧ ਸੀਗੇ ਮੇਰੀ ਘਰਵਾਲੀ ਨਾਲ। ਸੋ ਉਹ ਬੰਦਾ ਦੇਖੋ ਕਿਹਨੇ ਪ੍ਰਗਟ ਕੀਤਾ ਹੈ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਠੀਕ ਹੈ ਜੀ। ਕਿਉਂਕਿ ਜੋ ਵਰਤਾਰਾ ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ, ਉਸ ਵਰਤਾਰੇ ਦੇ ਸਬੰਧ ਦੇ ਵਿੱਚ ਕਹਿ ਲਈਏ ਵੀ ਜਥੇਦਾਰ ਸਾਹਿਬ ਨਾਲ ਜਿਹੜੀ ਕਿੜ ਹੈ ਜਾਂ ਇਹਨਾਂ ਨੂੰ ਅਹੁਦੇ ਤੋਂ ਹਟਾਉਣ ਲਈ, ਅਸਤੀਫਾ ਦਿਵਾਉਣ ਲਈ, ਇਹ ਚੀਜ਼ਾਂ ਮਤਲਬ ਕਿ ਉਹਨਾਂ ਨੇ ਪ੍ਰਗਟ ਕਰ ਲਈਆਂ ਤੇ ਪੇਸ਼ ਕਰ ਲਈਆਂ। ਹਾਂਜੀ, ਜਿਹੜੀਆਂ ਕਿ ਨਿਹਾਇਤ ਜਿਨ੍ਹਾਂ ਦੀ ਕੋਈ ਗੱਲ ਵੀ ਨਹੀਂ ਬਣਦੀ ਹੈਗੀ, ਕੋਈ ਤੁਕ ਵੀ ਨਹੀਂ ਬਣਦੀ ਹੈਗੀ ਇਸ ਸਮੇਂ। ਕਿਉਂਕਿ ਜਿਹੜਾ ਇਹਨਾਂ ਦਾ ਸਾਢੂ ਸੀਗਾ, ਤੁਸੀਂ ਪਹਿਲਾਂ ਤਾਂ ਉਹਨੂੰ ਦੇਖੋ ਬੰਦੇ ਨੂੰ, ਤੇ ਉਹ ਬੰਦਾ ਤੁਸੀਂ ਆਪ ਦੇਖੋ ਕਿੱਦਾਂ ਦਾ ਹੈ ਉਹ, ਜਿਹੜਾ ਸਿੰਘ ਸਾਹਿਬ ਉੱਤੇ ਇਲਜ਼ਾਮ ਲਾ ਰਿਹਾ ਹੈ। ਹਾਂਜੀ, ਸੋ ਇਹ ਉਹ ਬੰਦਾ ਹੈ, ਇਹ ਦੇਖੋ, ਇਹ ਹੈ ਉਹ ਬੰਦਾ। ਦੇਖੋ, ਜਿਹਨੇ ਇੰਟਰਵਿਊ ਦਿੱਤੀ ਸੀਗੀ, ਪੱਗ ਬੰਨ੍ਹੀ ਹੋਈ ਸੀਗੀ, ਇਹ ਉਹੀ ਹੈ ਬੰਦਾ। ਤੁਸੀਂ ਹੁਣ ਇਹਦਾ ਜਿਹੜਾ ਕਿਰਦਾਰ ਹੈ ਉਹ ਆਪਣੇ ਹਿਸਾਬ ਲਾ ਲਓ। ਹਾਂਜੀ, ਕਿ ਆਹ ਦੇਖ ਲਓ, ਪਿੱਛੇ ਓਸ਼ੋ ਦੀ ਕਹਿ ਲਈਏ ਵੀ ਫੋਟੋ ਲੱਗੀ ਹੋਈ ਹੈ ਤੇ ਨੰਗੇ ਧੜ ਇਹ ਟੋਪੀ ਲੈ ਕੇ ਦਾੜ੍ਹੀ ਜਿਹੜੀ ਵਧਾ ਕੇ ਇਹ ਬੈਠਾ ਹੈ।
ਸੋ ਇਸ ਬੰਦੇ ਨੂੰ ਅਚਾਨਕ ਪ੍ਰਗਟ ਕਰ ਲਿਆ ਜਾਂਦਾ। ਕਿਉਂ? ਕਿਉਂਕਿ ਜਥੇਦਾਰ ਸਾਹਿਬ ਨੂੰ ਮਾਨਸਿਕ ਤੌਰ ਤੇ ਕਹਿ ਲਈਏ ਵੀ ਤੰਗ ਕੀਤਾ ਜਾਵੇ ਕਿ ਇਹ ਆਪਣੇ ਆਪ ਹੀ ਅਸਤੀਫਾ ਦੇ ਦੇਣ ਤੇ ਅਸੀਂ ਵੀ ਮਤਲਬ ਕਿ ਸੁਰਖਰੂ ਰਹੀਏ। ਸੋ ਮੈਂ ਅਕਾਲੀ ਦਲ ਵਾਲੇ ਜਿਹੜੇ ਵੀਰ ਹੈ, ਜਿਹੜੇ ਵਰਕਰ ਹੈ, ਇਹ ਚੀਜ਼ਾਂ ਜਿਹੜੀਆਂ ਪੋਸਟਾਂ ਵੀ ਪਾ ਰਹੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਚੀਜ਼ਾਂ ਅਸਲ ਦੇ ਵਿੱਚ ਇਹ ਠੀਕ ਨਹੀਂ ਹੈਗੀਆਂ, ਇਹ ਚੰਗੀਆਂ ਨਹੀਂ ਹੈਗੀਆਂ। ਠੀਕ ਹੈ ਜੀ, ਕਿਉਂ ਨਹੀਂ ਹੈ? ਕਿਉਂਕਿ ਦੇਖੋ, ਜਿਹੜਾ ਅਕਾਲ ਤਖਤ ਸਾਹਿਬ ਤੇ ਸਜ਼ਾ ਲਾਈ ਹੈ ਸੁਖਬੀਰ ਨੂੰ, ਪਹਿਲੀ ਗੱਲ ਜੇ ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ ਨਾਲ ਤਕਲੀਫ ਸੀਗੀ, ਤੁਹਾਨੂੰ ਕੋਈ ਤੁਹਾਡੀ ਰੰਜਿਸ਼ ਸੀਗੀ, ਠੀਕ ਹੈ, ਤਾਂ ਫਿਰ ਸੁਖਬੀਰ ਨੇ ਪਹਿਲੇ ਹੀ ਗੁਨਾਹ ਆਪਣੇ ਕਿਉਂ ਮੰਨੇ? ਇੱਕ ਪਾਸੇ ਤਾਂ ਉਹ ਗੁਨਾਹ ਆਪਣੇ ਉਹਨੇ ਮੰਨ ਲਏ, ਠੀਕ ਹੈ, ਕਿ ਹਾਂ ਮੈਥੋਂ ਗਲਤੀਆਂ ਹੋਈਆਂ ਤੇ ਮੈਂ ਸਜ਼ਾ ਦਾ ਹੱਕਦਾਰ ਹਾਂ। ਉਹਨਾਂ ਨੇ ਸਜ਼ਾ ਲਵਾਈ ਤੇ ਸਜ਼ਾ ਭੁਗਤੀ ਵੀ ਹੈ, ਗੱਲ ਮੁੱਕੀ, ਠੀਕ ਹੈ। ਲੇਕਿਨ ਸਜ਼ਾ ਤੋਂ ਬਾਅਦ ਐਦਾਂ ਦੀਆਂ ਪੋਸਟਾਂ ਪੈਣ ਲੱਗ ਜਾਂਦੀਆਂ ਗਿਆਨੀ ਹਰਪ੍ਰੀਤ ਸਿੰਘ ਦੇ ਮਤਲਬ ਕਿ ਖਿਲਾਫ, ਜਿਹੜੀਆਂ ਕਿ ਉਹਨਾਂ ਨੂੰ ਮਾਨਸਿਕ ਕਹਿ ਲਈਏ ਪਰੇਸ਼ਾਨੀ ਦੇਣ ਵਾਲੀਆਂ ਉਹ। ਸੋ ਤੁਸੀਂ ਫਿਰ ਸੁਖਬੀਰ ਨੂੰ ਮੈਂ ਇਹੀ ਗੱਲ ਪੁੱਛਣਾ ਚਾਹੁੰਦਾ ਕਿ ਭਾਈ ਤੂੰ ਫਿਰ ਆਪਣੇ ਗੁਨਾਹੇ ਕਿਉਂ ਮੰਨੇ ਸੀਗੇ, ਜੇ ਤੁਸੀਂ ਉਲਟਾ ਜਥੇਦਾਰਾਂ ਦੀਆਂ ਗਲਤੀਆਂ ਕਹਿ ਲਈਏ ਵੀ ਤੁਸੀਂ ਲਿਆ ਲਿਆ ਕੇ ਪੇਸ਼ ਕਰ ਰਹੇ ਹੋ, ਹਨਾ, ਉਹਨਾਂ ਨੂੰ ਇਹ ਇਦਾਂ ਦੀਆਂ ਪੋਸਟਾਂ ਮਤਲਬ ਕਿ ਉਹਦੇ ਜਿਹੜੀਆਂ ਕਿ ਉਹਨਾਂ ਦੇ ਕਿਰਦਾਰ ਨਾਲ ਮੈਚ ਵੀ ਨਹੀਂ ਕਰਦੀਆਂ ਹੈਗੀਆਂ, ਹਨਾ, ਤੇ ਉਹ ਤੁਸੀਂ ਪੋਸਟਾਂ ਪਾ ਰਹੇ, ਇਹਨਾਂ ਦਾ ਫਿਰ ਕੀ ਮਤਲਬ ਕਿ ਮਕਸਦ ਹੈ? ਤੁਸੀਂ ਜਾਂ ਤਾਂ ਪਹਿਲੇ ਹੀ ਨਾ ਗੁਨਾਹ ਮੰਨਦੇ ਆਪਣੇ, ਹਿੱਕ ਠੋਕ ਕੇ ਖੜ ਜਾਂਦੇ ਫਿਰ। ਔਰ ਦੂਜਾ ਅਕਾਲ ਤਖਤ ਸਾਹਿਬ ਤੋਂ ਹੁਕਮ ਵੀ ਜਾਰੀ ਹੋਇਆ ਵੀ ਜਿਹੜੀਆਂ ਸੋਸ਼ਲ ਮੀਡੀਆ ਉੱਤੇ ਜਿਹੜਾ ਸਿਸਟਮ ਕਹਿ ਲਈਏ ਵੀ ਗੰਦ ਤੁਸੀਂ ਪਾ ਰਹੇ ਆ ਵਰਕਰ ਅਕਾਲੀ ਦਲ ਦੇ, ਵੀ ਇਹ ਮਤਲਬ ਕਿ ਨਹੀਂ ਪੈਣਾ ਚਾਹੀਦਾ, ਹਨਾ। ਲੇਕਿਨ ਤੁਸੀਂ ਵਾਰ-ਵਾਰ ਉਸ ਬੰਦੇ ਤੇ ਨਿਸ਼ਾਨਾ ਸਾਧ ਰਹੇ ਗਿਆਨੀ ਹਰਪ੍ਰੀਤ ਸਿੰਘ ਦੇ, ਜਦਕਿ ਬਾਕੀ ਜਥੇਦਾਰ ਵੀ ਤਾਂ ਉੱਥੇ ਹੀ ਸੀਗੇ। ਦੱਸੋ ਮੈਨੂੰ, ਇਹ ਮਤਲਬ ਕਿ ਤੁਸੀਂ ਇਹ ਹਿਸਾਬ ਲਾਓ ਵੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਹੈ ਤਾਂ ਤੁਹਾਡੇ ਮਤਲਬ ਕਿ ਤੁਹਾਡੇ ਵੱਲੋਂ ਤੁਸੀਂ ਗੁਨਾਹ ਮੰਨ ਲਿਆ, ਗੁਨਾਹ ਮੰਨ ਕੇ ਤੁਹਾਡੇ ਬੰਦੇ ਜਥੇਦਾਰਾਂ ਦੀ ਕਹਿ ਲਈਏ ਵੀ ਮਤਲਬ ਕਿ ਖਿਲਾਫ ਪੋਸਟਾਂ ਪਾ ਰਹੇ ਆ ਵੀ ਨਹੀਂ ਜੀ ਇਹ ਆ ਉਹ ਆ, ਤਾਂ ਤੁਸੀਂ ਫਿਰ ਮੰਨਦੇ ਹੀ ਨਾ ਗੁਨਾਹ ਆਪਣੇ, ਠੀਕ ਹੈ। ਔਰ ਆਹ ਬੰਦਾ ਜਿਹੜਾ ਇਹ ਸਾਧੂ ਹੈ ਜਿਹੜਾ ਉਹਦਾ ਹੈ ਗਿਆਨੀ ਜੀ ਦਾ, ਇਹ ਸਾਧੂ ਪ੍ਰਗਟ ਹੋ ਗਿਆ ਅੱਜ। ਦੱਸੋ, ਇਹ ਮਤਲਬ ਕਿ 2007 ਤੋਂ ਪਹਿਲਾਂ ਦੀਆਂ ਗੱਲਾਂ ਹੈ, ਠੀਕ ਹੈ ਜੀ। ਔਰ ਇਹ ਬੰਦਾ ਜਿਹੜਾ ਇਹ ਟੋਪੀ ਪਾਈ ਓਸ਼ੋ ਦਾ ਭਗਤ ਬਣੀ ਫਿਰਦਾ ਇਹ, ਠੀਕ ਹੈ ਜੀ, ਨੰਗਾ ਹੋਇਆ ਵਾ, ਇਹ ਮਾਲਾ ਪਾਈ ਵੀ ਹੈ ਓਸ਼ੋ ਜੇ ਵਾਲੀ ਤੇ ਟੋਪੀ ਲਈ ਵੀ ਹੈ ਹੈਟ। ਇਹ ਬੰਦੇ ਤੇ ਕੇਸ ਕਾਹਦੇ ਪਏ? ਦਹੇਜ ਮੰਗਣ ਦੇ, ਠੀਕ ਹੈ ਜੀ। ਦੂਜਾ ਆਪਣੀ ਘਰਵਾਲੀ ਨਾਲ ਕੁੱਟ ਮਾਰਦੇ, ਦੱਸੋ ਉਹ ਕਿਹੜੇ ਖਾਤੇ ਪਾਓਗੇ ਤੁਸੀਂ ਫਿਰ? ਫਿਰ 2 ਸਾਲ ਦੀ ਇਹਨੂੰ ਸਜ਼ਾ ਹੋਈ ਵੀ ਹੈ, 2007 ਤੋਂ ਪਹਿਲਾਂ ਦੀਆਂ ਗੱਲਾਂ, ਠੀਕ ਹੈ। ਤੇ ਉਹ ਜਿਹੜੀ ਉਹਦੀ ਘਰਵਾਲੀ ਸੀਗੀ, ਉਹਦੇ ਵਿਆਹ ਹੋਏ ਨੂੰ ਵੀ ਕਿੰਨੇ ਸਾਲ ਹੋ ਗਏ ਤੇ ਉਹਦੇ ਨਵੀਂ ਜਗ੍ਹਾ ਵੀ ਬੱਚੇ ਨੇ। ਦੱਸੋ, ਉਹ ਤਾਂ ਸੁਖੀ ਬਸਦੀ ਹੈ ਵਿਚਾਰੀ ਆਪਣਾ।
ਤੂੰ ਉਹਦੀ ਵੀ ਮਿੱਟੀ ਪੁੱਟਣ ਲੱਗਿਆ ਹੋਇਆ ਯਾਰ, ਦੱਸ ਮੈਨੂੰ। ਜਦੋਂ ਤੁਹਾਡਾ ਸਾਰਾ ਸਿਸਟਮ ਹੋ ਗਿਆ ਹਨਾ, ਤੈਨੂੰ ਸਜ਼ਾ ਹੋਈ, ਡੀਐਸਪੀ ਦੇ ਮਤਲਬ ਕਿ ਡੀਐਸਪੀ ਦੇ ਤੌਰ ਤੇ ਤੇਰੀ ਇਨਕੁਆਇਰੀ ਕੀਤੀ ਗਈ ਹੈ A to Z, ਠੀਕ ਹੈ, ਔਰ ਤੂੰ ਉਹਨੂੰ ਕੁੱਟਦਾ ਮਾਰਦਾ ਰਿਹਾ ਤੇ ਆਪਣੇ ਸਹੁਰਿਆਂ ਤੋਂ ਕਹਿ ਲਈਏ ਵੀ ਤੂੰ ਦਹੇਜ ਮੰਗਦਾ ਰਿਹਾ, ਪੈਸੇ ਮੰਗਦਾ ਰਿਹਾ, ਦੱਸੋ ਮੈਨੂੰ, ਉਹਦੀ ਕੁੱਟਮਾਰ ਕਰਦਾ ਰਿਹਾ, ਉਹ ਕਿਹੜੇ ਖਾਤੇ 'ਚ ਪਾਉਣੀਆਂ ਗੱਲਾਂ ਫੇਰ 2 ਸਾਲ ਜਿਹੜੀ ਤੂੰ ਕੈਦ ਕੱਟ ਕੇ ਆਇਆ, ਦੱਸੋ। ਤੂੰ ਉਸ ਸ਼ਖਸੀਅਤ ਉੱਤੇ ਕਹਿ ਲਈਏ ਵੀ ਇਹ ਇਲਜ਼ਾਮ ਲਾ ਰਿਹਾ ਹੈ, ਜਾਂ ਤਾਂ ਕੋਈ ਸਬੂਤ ਪੇਸ਼ ਕਰ ਹਨਾ। ਔਰ ਤੂੰ ਇੰਨੇ ਸਾਲਾਂ ਦਾ ਇਹਨੂੰ ਪੁੱਛੇ ਜੇ ਹਨਾ ਵੀ ਬੰਦਾ ਮਤਲਬ ਕਿ ਬੋਲਿਆ ਨਹੀਂ ਅੱਜ ਤੱਕ, ਬਿਆਨ ਨਹੀਂ ਦਿੱਤਾ ਕੋਈ ਇਹਨਾਂ ਦੇ ਖਿਲਾਫ ਜਥੇਦਾਰ ਸਾਹਿਬ ਦੇ, ਤੇ ਉਹ 2007 ਤੋਂ ਪਹਿਲਾਂ ਦੀਆਂ ਗੱਲਾਂ ਤੂੰ ਹੁਣ ਮਤਲਬ ਕਿ ਇਹਨਾਂ ਦੇ ਖਿਲਾਫ ਬਿਆਨ ਦੇ ਰਿਹਾ। ਇਹ ਲੋਕ ਇੰਨੇ ਬੇਵਕੂਫ ਨਹੀਂ ਹੈਗੇ, ਠੀਕ ਹੈ, ਲੋਕਾਂ ਨੂੰ ਸਾਰਾ ਪਤਾ A to Z ਵੀ ਇਹ ਬੰਦਾ ਕਿਉਂ ਪ੍ਰਗਟ ਕੀਤਾ ਗਿਆ, ਕਾਹਤੇ ਪ੍ਰਗਟ ਕਰਿਆ ਇਹਨੂੰ ਇੰਨੇ ਸਾਲਾਂ ਬਾਅਦ। ਇਹ ਸਿੱਧਾ ਹਿਸਾਬ ਹੈ ਕਿ ਅਕਾਲੀ ਦਲ ਨੇ ਕਰਿਆ, ਤਾਂ ਕਿ ਸਿੰਘ ਸਾਹਿਬ ਨੇ ਜੋ ਫੈਸਲਾ ਸੁਣਾਇਆ ਤੁਸੀਂ ਉਸ ਫੈਸਲੇ ਦੇ ਉਲਟ ਜਾ ਰਹੇ ਹੋ। ਮੈਂ ਤੁਹਾਨੂੰ ਗੱਲ ਦੱਸਾਂ, ਤੁਸੀਂ ਉਸ ਅਕਾਲ ਤਖਤ ਸਾਹਿਬ ਦੇ ਉਲਟ ਜਾ ਰਹੇ ਆ। ਜੇ ਤੁਸੀਂ ਆਪਣੀ ਮਤਲਬ ਕਿ ਸੋਚੋ ਨਾ, ਤੁਸੀਂ ਜਿਹੜੇ ਇਹ ਮਤਲਬ ਕਿ ਰੋਜ਼ ਕੋਈ ਨਾ ਕੋਈ ਉਹਨਾਂ ਦੇ ਖਿਲਾਫ ਪੋਸਟ, ਰੋਜ਼ ਕੋਈ ਨਾ ਕੋਈ ਅੱਤ ਹੇਠਲੇ ਦਰਜੇ ਦੀ ਹਨਾ ਘਟੀਆ ਮਤਲਬ ਕਿ ਪੋਸਟਾਂ ਜਿਹਨੂੰ ਆਪਾਂ ਕਹਿ ਸਕਦੇ ਆ, ਉਹ ਪਾਉਂਦੇ ਤੁਸੀਂ। ਉਹ ਅਕਾਲ ਤਖਤ ਸਾਹਿਬ ਦੇ ਉਲਟ ਤੁਹਾਡੀਆਂ ਇਹ ਗੱਲਾਂ ਐ। ਜਾਂ ਤਾਂ ਫਿਰ ਸੁਖਬੀਰ ਭਾਈ ਆਪਣੀ ਗਲਤੀ ਉਹ ਨਾ ਮੰਨਦਾ, ਗੁਨਾਹ ਨਾ ਮੰਨਦਾ। ਜਦੋਂ ਗੁਨਾਹ ਹੀ ਮੰਨ ਲਏ, ਬੰਦਾ ਗੁਨੇਗਾਰ ਸਾਬਤ ਹੋ ਗਿਆ, ਦੱਸੋ ਮੈਨੂੰ, ਹੈਰਾਨੀ ਦੀ ਗੱਲ ਹੈ। ਬੰਦਾ ਇੱਕ ਕਹਿ ਰਿਹਾ ਮੈਂ ਗੁਨੇਗਾਰ ਹਾਂ, ਮੈਂ ਮੰਨਦਾ ਜੀ ਗਲਤੀ, ਅਕਾਲ ਤਖਤ ਸਾਹਿਬ ਤੇ ਹੱਥ ਜੋੜ ਕੇ, ਤੇ ਤੁਸੀਂ ਯਾਰ ਉਹਦੇ ਜਿੱਥੇ ਵਰਕਰ ਹੈ, ਤੁਸੀਂ ਉਹਦੇ ਗੁਨਾਹ ਹੀ ਨਹੀਂ ਮੰਨਦੇ, ਦੱਸੋ ਮੈਨੂੰ। ਇੱਕ ਪਾਸੇ ਪੋਸਟਾਂ ਪਾਉਂਦੇ, ਲਓ ਜੀ ਸੁਖਬੀਰ ਨੇ ਸਾਰੀਆਂ ਗਲਤੀਆਂ ਝੋਲੀ 'ਚ ਪਾ ਲੀਆਂ, ਫਿਰ ਉਹ ਝੋਲੀ ਤੁਸੀਂ ਪਾੜਨ ਪਰ ਲੱਗੇ ਹੋਏ ਹੋ ਉਹਦੀ, ਹੈਨਾ, ਤੁਸੀਂ ਉਹਦੀ ਝੋਲੀ ਪਾੜਨ ਪਰ ਲੱਗੇ ਹੋਏ ਹੋ। ਕਿਉਂ? ਕਿਉਂਕਿ ਤੁਹਾਨੂੰ ਰੰਜਿਸ਼ ਹੈ ਕਿ ਸੁਖਬੀਰ ਨੂੰ ਹਾਏ ਹਾਏ ਸਜ਼ਾ ਕਿਉਂ ਸੁਣਾਤੀ, ਦੋਸ਼ ਕਿਉਂ ਲਾਤੇ। ਯਾਰ ਤੁਸੀਂ ਦੋਸ਼ ਨਾ ਹੀ ਮੰਨੋ ਫਿਰ। ਤੁਸੀਂ ਜਿਹੜੇ ਇਹ ਪੋਸਟਾਂ ਪਾ ਰਹੇ ਵੀਰ ਮੇਰੇ, ਉਹ ਇਹ ਹੋਸ਼ ਨਾਲ ਪਾਓ ਪੋਸਟਾਂ, ਇਹ ਗੱਲਾਂ ਠੀਕ ਨਹੀਂ ਹੈ, ਇਹ ਤੁਹਾਡੇ ਲਈ ਲਾਭਦਾਇਕ ਨਹੀਂ ਹੈਗੀਆਂ, ਠੀਕ ਹੈ। ਕੰਮ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਸੀ ਕਿ ਭਾਈ ਹੁਣ ਗੁਨੇਗਾਰ ਸਾਬਤ ਹੋ ਗਏ, ਠੀਕ ਹੈ, ਮਹਾਰਾਜ ਬਖਸ਼ਣ ਯੋਗ ਹੈ ਹਨਾ, ਬਖਸ਼ਣ ਲਈ ਤੁਸੀਂ ਸਜ਼ਾ ਲਵਾਈ ਹੈ, ਦੱਸੋ, ਠੀਕ ਹੈ, ਤੁਸੀਂ ਤਾਂ ਹੋਰ ਗੁਨਾਹ ਕਰਵਾ ਰਹੇ ਹੋ ਉਹਦੇ ਕੋਲੋਂ। ਉਹ ਤਾਂ ਆਪ ਸੋਚਦਾ ਹੋਣਾ, ਭਾਵੇਂ ਉਹਨੇ ਕਿਹਾ ਜਾਂ ਨਹੀਂ ਕਿਹਾ, ਪਰ ਤੁਸੀਂ ਇਹ ਚੀਜ਼ਾਂ ਪ੍ਰਗਟ ਕਰਕੇ ਆ ਝੂਠੇ ਸੱਚੇ ਗਵਾਹ ਪੇਸ਼ ਕਰਕੇ ਗਿਆਨੀ ਜੀ ਦੇ ਜਥੇਦਾਰ ਸਾਹਿਬ ਤੋਂ ਉਲਟ ਮੈਂ ਕਿਹਾ ਜਿਹੜੀਆਂ ਚੀਜ਼ਾਂ ਤੁਸੀਂ ਵਰਤਾਰਾ ਰਚ ਰਹੇ ਹੋ, ਇਹ ਝੂਠਾ ਬਿਲਕੁਲ। ਇੱਕ ਮਿੰਟ, ਇੱਕ ਹਿਸਾਬ ਨਾਲ ਝੂਠਾ ਕਿਉਂ ਹੈ? ਕਿਉਂਕਿ ਐਨੇ ਸਾਲਾਂ ਦਾ ਬੰਦਾ ਹਾਜ਼ਰ ਨਹੀਂ ਹੋਇਆ ਤੇ ਹੁਣ ਇੱਕੋ ਲਖਤ ਪ੍ਰਗਟ ਹੋ ਗਿਆ ਗਿਆਨੀ ਜੀ ਦਾ ਸਾਧੂ। ਸੋ ਇਹ ਤਾਂ ਸ਼ਰੇਆਮ ਹੀ ਦਿਖ ਰਿਹਾ ਯਾਰ, ਲੋਕ ਬੇਵਕੂਫ ਥੋੜਾ।
ਠੀਕ ਹੈ? ਔਰ ਕੱਲੇ ਕੱਲੇ ਸ਼ਖਸ ਨੂੰ ਪਤਾ ਜਿਹੜੀ ਸਿਆਸਤ ਤੁਸੀਂ ਖੇਡ ਰਹੇ ਵੀ ਹਾਂ, ਸਿਰਫ ਤੇ ਸਿਰਫ ਇਹ ਸਿਰਫ ਮਾਨਸਿਕ ਪੀੜਾ ਤੁਸੀਂ ਦੇ ਰਹੇ ਹੋ ਉਹਨਾਂ ਨੂੰ ਵੀ ਹਾਂ ਇਹ ਅੱਕ ਕੇ ਅਸਤੀਫਾ ਦੇ ਦੇਣ। ਠੀਕ ਹੈ ਜੀ। ਤੁਹਾਨੂੰ ਕਰਨਾ ਤਾਂ ਇਹ ਚਾਹੀਦਾ ਤਾਂ ਮਹਾਰਾਜ ਕਿ ਭਾਈ ਤੁਸੀਂ ਆਪਣੇ ਗੁਨਾਹ ਜਿਹੜੇ ਇਹ ਮੰਨ ਲਏ, ਠੀਕ ਹੈ, ਤੁਸੀਂ ਗੁਨਾਹ ਆਪਣੇ ਮੰਨ ਲਏ, ਸਜ਼ਾ ਪੂਰੀ ਕਰੋ ਤੇ ਸਿਆਸਤ ਦੇ ਵਿੱਚ ਅੱਗੇ ਵਧੋ। ਮਸਲਾ ਤਾਂ ਇਹੋ ਬਣਦਾ ਨਾ। ਪਰ ਤੁਸੀਂ ਜਿਹੜੀ ਇਹ ਖੇਡ ਜਿਹੜੀ ਚੱਕਰੀ ਪੁੱਠੀ ਘੁਮਾ ਰਹੇ, ਹੋਰ ਗੁਨਾਹ ਤੁਸੀਂ ਉਹਦੀ ਝੋਲੀ 'ਚ ਪਵਾ ਰਹੇ ਸੁਖਬੀਰ ਦੀ 'ਚ। ਠੀਕ ਹੈ। ਸੋ ਇਹ ਗੱਲਾਂ ਠੀਕ ਨਹੀਂ ਹੈਗੀਆਂ। ਸਿਆਸਤ ਕਰੋ, ਜੰਮ ਜੰਮ ਕਰੋ, ਰਾਜ ਕਰੋ, ਤੁਸੀਂ ਰਾਜ ਕਰਨ ਵਾਸਤੇ ਹੀ ਬਣੇ, ਠੀਕ ਹੈ, ਕਰੋ ਰਾਜ, ਲੇਕਿਨ ਢੰਗ ਦੀ ਸਿਆਸਤ ਕਰੋ। ਇਹ ਜਿਹੜੀਆਂ ਹੇਠਲੇ ਦਰਜੇ ਦੀਆਂ ਗੱਲਾਂ ਨਾ, ਇਹ ਤੁਸੀਂ ਆ ਬੰਦਾ ਹੁਣ ਜਿਹੜਾ ਕਹਿ ਲਈਏ ਵੀ ਜਿਹੜਾ ਬੰਦਾ ਦੋਸ਼ੀ ਬੰਦਾ ਯਾਰ, ਬੰਦਾ ਕੈਦ ਕੱਟ ਕੇ ਆਇਆ, ਔਰਤ ਉੱਤੇ ਹੱਥ ਚੱਕ ਰਿਹਾ ਉਹ ਬੰਦਾ, ਠੀਕ ਹੈ, 2 ਸਾਲ ਦੀ ਉਹਨੂੰ ਸਜ਼ਾ ਹੋਈ ਵੀ ਆ, ਦਹੇਜ ਉਹ ਮੰਗਦਾ ਬੰਦਾ, ਤੇ ਤੁਸੀਂ ਉਹਨੂੰ ਯਾਰ ਚੱਕੀ ਫਿਰਦੇ ਆ। ਦੱਸੋ ਹੁਣ, ਇਹ ਤਾਂ ਪਾਗਲਾਂ ਨੂੰ ਵੀ ਪਤਾ ਕਿ ਬੰਦਾ ਪ੍ਰਗਟ ਕਿਵੇਂ ਹੋ ਗਿਆ, ਪੈਰਾਸ਼ੂਟ ਰਾਹੀਂ ਤੁਸੀਂ ਪ੍ਰਗਟ ਕਰ ਲਿਆ। ਹਾਸਾ ਆਉਂਦਾ ਇਹਨਾਂ ਚੀਜ਼ਾਂ ਤੋਂ, ਇਹਨਾਂ ਨਾਲ ਕੁਝ ਨਹੀਂ ਹੋਣਾ ਹੈਗਾ, ਠੀਕ ਹੈ ਨਾ। ਔਰ ਜੋ ਉਹਨਾਂ ਦੀ ਸ਼ਖਸੀਅਤ ਹੈ ਉਹ ਉਹੀ ਰਹਿਣੀ ਹੈ, ਬਾਕੀ ਮਹਾਰਾਜ ਜਾਣਦਾ, ਠੀਕ ਹੈ। ਗੁਨੇਗਾਰ ਤੁਸੀਂ ਕੀਤੇ ਹੈ, ਗੁਨਾਹ ਭਾਈ ਤੁਸੀਂ ਕਰੇ ਹੈ, ਤਾਂ ਸੁਖਬੀਰ ਨੇ ਝੋਲੀ 'ਚ ਪਵਾਏ ਹੈ, ਠੀਕ ਹੈ। ਇਦਾਂ ਕੋਈ ਉੱਥੇ ਅਕਾਲ ਤਖਤ ਸਾਹਿਬ ਤੇ ਖੜ ਕੇ ਗੁਨਾਹ ਆਪਣੀ ਝੋਲੀ 'ਚ ਨਹੀਂ ਪਾਉਂਦਾ ਹੁੰਦਾ। ਕਿਉਂ? ਕਿਉਂਕਿ ਮਤਲਬ ਕਿ ਸਾਰੀ ਉਮਰ ਨੂੰ ਇਤਿਹਾਸ 'ਚ ਦਰਜ ਹੁੰਦੀਆਂ ਚੀਜ਼ਾਂ, ਠੀਕ ਹੈ। ਇਹ ਤੁਹਾਡੀਆਂ ਹਰਕਤਾਂ ਜਿਹੜੀਆਂ ਇਹ ਵੀ ਦਰਜ ਹੋਣੀਆਂ ਹੈ ਕਿ ਫਲਾਣੇ ਟਾਈਮ ਦੇ ਵਿੱਚ ਜਥੇਦਾਰ ਸਾਹਿਬ ਨੇ ਫਲਾਣੇ ਬੰਦੇ ਨੂੰ ਸਜ਼ਾ ਦਿੱਤੀ, ਲੇਕਿਨ ਇਸ ਪਾਰਟੀ ਦੇ ਬੰਦਿਆਂ ਨੇ ਉਹ ਜਥੇਦਾਰ ਦੇ ਖਿਲਾਫ ਕਹਿ ਲਈਏ ਵੀ ਪ੍ਰੋਪੇਗੈਂਡਾ ਸਿਰਜਿਆ। ਇਹ ਵੀ ਇਤਿਹਾਸ 'ਚ ਲਿਖੀਆਂ ਜਾਣੀਆਂ ਗੱਲਾਂ। ਸੋ ਕਿਉਂ ਆਪਣੇ ਮੱਥੇ ਉੱਤੇ ਕਲੰਕ ਲਵਾਉਂਦੇ ਤੁਸੀਂ? ਮੈਨੂੰ ਹੈਰਾਨੀ ਆਉਂਦੀ ਹੈ। ਇੱਕ ਪਾਸੇ ਦਾਅਵਾ ਕਰਦੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਬੰਦੇ ਆ, ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣ ਵਾਲੇ ਬੰਦੇ ਆ, ਤੇ ਦੂਜੇ ਪਾਸੇ ਤੁਸੀਂ ਜਥੇਦਾਰ ਨੂੰ ਕਹਿ ਲਈਏ ਵੀ ਝੂਠੀਆਂ ਸੱਚੀਆਂ ਪੋਸਟਾਂ ਪਾ ਪਾ ਕੇ ਉਹਨਾਂ ਨੂੰ ਤੁਸੀਂ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਨਹੀਂ ਜੀ ਇਹ ਜਥੇਦਾਰ ਤਾਂ ਏਦਾਂ, ਇਹ ਏਦਾਂ, ਇਹ ਬੀਜੇਪੀ ਦਾ, ਇਹ ਫਲਾਣੇ ਦਾ, ਇਹ ਢਿਮਕੇ ਦਾ। ਜਾਂ ਤਾਂ ਦੱਸ ਦਿਓ ਉਸ ਤਖਤ ਉੱਤੇ ਕਿਹੜਾ ਫੈਸਲਾ ਤੁਹਾਡੇ ਖਿਲਾਫ ਗਿਆ, ਫਿਰ ਤਾਂ ਗੱਲ ਕਰੋ ਤੁਸੀਂ ਕਿ ਹਾਂ ਜੀ ਆਹ ਜਥੇਦਾਰ ਨੇ ਮਤਲਬ ਕਿ ਸਾਡੇ ਖਿਲਾਫ ਇਹ ਗਲਤ ਫੈਸਲਾ ਸੁਣਾਇਆ, ਲਿਆਓ ਫਿਰ ਤਾਂ ਅਸੀਂ ਵੀ ਤੁਹਾਡੇ ਨਾਲ ਖੜੂਗੇ। ਗੱਲ ਇਹ ਬਣਦੀ ਹੁੰਦੀ ਹੈ, ਗੱਲ ਇਹ ਨਹੀਂ ਹੈ ਵੀ ਹਾਂ ਇੱਕ ਪਾਸੇ ਗੁਨਾਹਾਂ ਨੂੰ ਆਪਾਂ ਮੰਨੀ ਵੀ ਜਾਓ, ਦੂਜੇ ਪਾਸੇ ਜਥੇਦਾਰਾਂ ਨੂੰ ਕਹਿ ਲਈਏ ਵੀ ਖਿਲਾਫ ਪ੍ਰੋਪੇਗੈਂਡਾ ਵੀ ਕਰੀ ਜਾਓ। ਇਹ ਕਿਹੜੀ ਕਿਤਾਬ 'ਤੇ ਲਿਖਿਆ ਯਾਰ? ਇਹ ਤੁਸੀਂ ਗੁਨਾਹ ਮੰਨਣ ਵਾਲੀ ਗੱਲ ਕਰਦੇ ਹੋ? ਤੁਸੀਂ ਗੁਨਾਹ ਮੰਨ ਕੇ ਵੀ ਕਹਿ ਲਈਏ ਤੁਸੀਂ ਸਮਝ ਨਹੀਂ ਲੱਗ ਰਹੀ ਇਹ ਤੁਸੀਂ ਕਰ ਕੀ ਰਹੇ ਹੋ। ਤੁਸੀਂ ਗੁਨਾਹਗਾਰ ਹੋ ਕਿ ਨਹੀਂ ਹੋ?
ਇਹ ਗੱਲਾਂ ਹੁਣ ਲੋਕਾਂ ਨੂੰ ਵੀ, ਮੈਂ ਸੰਗਤ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਹੁਣ ਇੱਕ ਗੱਲ ਦਾ ਧਿਆਨ ਰੱਖੋ। ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਕਿ ਜੋ ਇਹ ਪੋਸਟਾਂ ਮੀਡੀਆ ਉੱਤੇ ਉਹ ਬੰਦਾ ਜਿਹੜਾ ਕਿ ਇਹਨਾਂ ਦਾ ਸਾਡੂ ਜਿਹੜਾ ਬਿਆਨ ਦੇ ਰਿਹਾ ਹੈ ਉਹ ਬੰਦਾ, ਸੰਗਤ ਜੀ ਤੁਸੀਂ ਆਪ ਹੀ ਸਮਝਦਾਰ ਹੈ, ਇਹਦੇ ਮੈਂ ਕੋਈ ਦੋ ਰਾਏ ਨਹੀਂ। ਹੁਣ ਪਹਿਲਾਂ ਦੀਆਂ ਗੱਲਾਂ ਨਹੀਂ ਰਹੀਆਂ ਹੈ, ਠੀਕ ਹੈ। 2007 ਤੋਂ ਪਹਿਲਾਂ ਦੇ ਕੇਸ ਸੀਗੇ, ਠੀਕ ਹੈ ਜੀ। 2 ਸਾਲ ਦੀ ਸਜ਼ਾ ਉਹ ਬੰਦਾ ਕੱਟ ਕੇ ਆਇਆ ਤੇ ਇੰਨੇ ਸਾਲਾਂ ਦਾ ਉਹਨੇ ਕੋਈ ਬਿਆਨ ਨਹੀਂ ਦਿੱਤਾ ਹੈਗਾ। ਕਿੰਨੇ ਸਾਲ ਬੀਤ ਗਏ, 2007 ਤੋਂ ਪਹਿਲਾਂ ਦੀਆਂ ਗੱਲਾਂ, 2007 ਮਾ ਤਾਂ ਕੇਸ ਹੋਇਆ ਸੀ ਉਹਦੇ ਤੇ, ਠੀਕ ਹੈ। ਔਰ ਇੰਨੇ ਸਾਲ ਪਹਿਲਾਂ ਦਾ ਬੰਦਾ ਕਿਉਂ ਨਹੀਂ ਬੋਲਿਆ ਦੱਸੋ? ਜੇ ਉਹਨੇ ਬਿਆਨ ਹੀ ਦੇਣਾ ਤਾਂ ਪਹਿਲਾਂ ਹੀ ਦੇ ਦਿੰਦਾ ਹੈ, ਲੇਕਿਨ ਉਹ ਹੁਣ ਪ੍ਰਗਟ ਹੋ ਗਿਆ। ਇਹਨੂੰ ਪ੍ਰਗਟ ਕਹੂੰਗਾ ਜੀ, ਬੰਦਾ ਕਹਿਣਾ ਨਹੀਂ ਹੁੰਦਾ ਵੀ ਜਿੰਨ ਪ੍ਰਗਟ ਹੋ ਗਿਆ, ਇਹ ਬੰਦਾ ਪ੍ਰਗਟ ਹੋਇਆ। ਹਾਂਜੀ, ਦੇਖ ਲਓ, ਇਹ ਬੰਦਾ ਪ੍ਰਗਟ ਹੋਇਆ ਜਾਂ ਪ੍ਰਗਟ ਕੀਤਾ ਗਿਆ, ਇਹ ਸਾਰੀ ਸੰਗਤ ਨੂੰ ਪਤਾ ਕਿ ਕਿੱਥੋਂ ਇਹ ਬੰਦਾ ਪ੍ਰਗਟ ਕਰਿਆ ਗਿਆ, ਠੀਕ ਹੈ। ਔਰ ਇਹ ਗੱਲਾਂ ਠੀਕ ਨਹੀਂ ਭਾਈ, ਸਿਆਸਤ ਕਰਨੀ ਹੈ ਤਾਂ ਅੱਗੇ ਵਧੋ, ਠੀਕ ਹੈ। ਲੋਕਾਂ 'ਚ ਆਪਣੀ ਪਰਾਹ ਬਣਾਓ। ਗੁਨਾਹ ਜੇ ਤੁਹਾਡੇ ਤੁਹਾਨੂੰ ਹੁਣ ਝੋਲੀ 'ਚ ਪਵਾ ਲਏ, ਉਹਨਾਂ ਨੂੰ ਪਵਾ ਕੇ ਸਾਫ਼ ਕਰੋ, ਠੀਕ ਹੈ, ਨਾ ਕਿ ਤੁਸੀਂ ਜਥੇਦਾਰਾਂ ਦੇ ਉਲਟ ਭੁਗਤੋ। ਇਹ ਤਾਂ ਸਿੱਧਾ ਹੀ ਹਿਸਾਬ ਹੈ ਵੀ ਤੁਸੀਂ ਯਾਰ ਗੁਨਾਹ ਮੰਨੀ ਵੀ ਜਾਂਦੇ ਤੇ ਮੰਨਦੇ ਵੀ ਨਹੀਂ। ਜਾਂ ਤਾਂ ਇੱਕ ਪਾਸੇ ਖੜ੍ਹ ਜਾਓ ਲਕੀਰ ਖਿੱਚ ਕੇ ਤੁਸੀਂ ਵੀ ਹਾਂ ਜੀ ਹਾਂ, ਅਸੀਂ ਨਹੀਂ ਮੰਨਦੇ ਨਾ ਗੁਨਾਹ ਨੂੰ, ਅਸੀਂ ਨਹੀਂ ਜੀ ਕਰੇ, ਫਿਰ ਤਾਂ ਗੱਲ ਬਣਦੀ ਹੈ। ਸਾਰੇ ਗੁਨਾਹ ਯਾਰ ਤੁਸੀਂ ਜਦੋਂ ਤੁਹਾਡੇ ਬੰਦੇ ਨੇ ਝੋਲੀ 'ਚ ਪਵਾ ਲਏ ਤਾਂ ਤੁਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਗੱਲ ਇਹ ਆ, ਇਹ ਗੱਲਾਂ ਬਿਲਕੁਲ ਜ਼ੀਰੋ ਆ, ਇਹਦਾ ਕੋਈ ਉਹ ਨਹੀਂ ਹੈ, ਠੀਕ ਹੈ ਜੀ। ਸੋ ਜਥੇਦਾਰ ਸਾਹਿਬ ਆਪਣਾ ਚੜ੍ਹਦੀ ਕਲਾ 'ਚ ਨੇ ਪੂਰੇ, ਕੋਈ ਚੱਕਰ ਨਹੀਂ ਹੈ, ਮਹਾਰਾਜ ਆਪੇ ਦੇਖਦਾ ਏ, ਠੀਕ ਆ ਜੀ। ਸੋ ਇੰਨੀਆਂ ਕੁ ਬੇਨਤੀਆਂ ਸੀਗੀਆਂ, ਸੰਗਤ ਨੂੰ ਵੀ ਬੇਨਤੀ, ਸੁਚੇਤ ਰਹੋ, ਇਹ ਚੀਜ਼ਾਂ ਤੁਹਾਨੂੰ ਪਤਾ ਕਿ ਕਿਉਂ ਕੱਢੀਆਂ ਜਾ ਰਹੀਆਂ, ਠੀਕ ਹੈ। ਔਰ ਤੁਸੀਂ ਵੀ ਚਾਹੁੰਦੇ ਸੀਗੇ ਹਨਾ ਵੀ ਜਥੇਦਾਰ ਕੋਈ ਇਦਾਂ ਦਾ ਹੋਵੇ ਜਿਹੜਾ ਇਹਦੇ ਕਹਿ ਲਈਏ ਵੀ ਉਹ ਨਾ ਹੋਵੇ, ਇਹਦੇ ਅੰਡਰ ਨਾ ਰਹੇ, ਤਾਂ ਇਹਨਾਂ ਦੇ ਅੰਡਰ ਰਿਹਾ ਵੀ ਨਹੀਂ ਹੈ, ਇਹ ਗੱਡ ਕੇ ਮੈਂ ਕਹਿਣਾ, ਠੀਕ ਹੈ ਜੀ। ਇਹ ਤੁਹਾਨੂੰ ਵੀ ਪਤਾ ਜੋ ਜੋ ਫੈਸਲੇ ਉਹਨਾਂ ਨੇ ਕੀਤੇ ਹੈ, ਇੱਕ ਨੰਬਰ ਕੀਤੇ ਹੈ ਬਿਲਕੁਲ, ਤਾਂ ਹੀ ਲੋਕ ਉਹਨਾਂ ਨੂੰ ਪਿਆਰ ਕਰਦੇ ਆ। ਔਰ ਇਹ ਪਹਿਲਾ ਜਥੇਦਾਰ ਹੋਊਗਾ ਮੇਰੇ ਖਿਆਲ 'ਚ ਅਕਾਲੀ ਦਲ ਦੇ, ਉਹਨਾਂ 'ਚ ਕਹਿਣਾ ਮੈਂ, ਪਹਿਲਿਆਂ 'ਚ ਨਹੀਂ ਕਹਿੰਦਾ, ਜਿਹੜੇ ਉਹ ਸੂਰਮੇ ਸੀਗੇ ਤੇ ਇਹਨਾਂ ਦੀ ਵਜ਼ਾਰਤ ਦੇ ਵਿੱਚ, ਠੀਕ ਹੈ ਜੀ, ਜਿਹੜਾ ਕਿ ਤੁਹਾਡੇ ਗੁਨਾਹਾਂ ਨੂੰ ਤੁਹਾਨੂੰ ਗਿਣਾਉਂਦਾ ਏ, ਤੁਹਾਨੂੰ ਦੱਸਦਾ, ਸਮੇਂ-ਸਮੇਂ ਤੇ ਸੁਚੇਤ ਕਰਦਾ ਰਿਹਾ ਤੁਹਾਨੂੰ, ਠੀਕ ਹੈ। ਤੁਹਾਨੂੰ ਇਹਨਾਂ ਨੇ ਸਮੇਂ-ਸਮੇਂ ਤੇ ਟਾਂਚਾਂ ਮਾਰ ਕੇ ਦੱਸਿਆ ਵੀ ਭਾਈ ਬੰਦੇ ਬਣ ਜਾਓ, ਬੰਦੇ ਬਣ ਜਾਓ, ਸਹੀ ਤਰੀਕੇ ਨਾਲ ਚੱਲੋ, ਠੀਕ ਹੈ। ਔਰ ਗੱਡ ਕੇ ਬਿਆਨ ਦਿੱਤੇ ਆ ਸਰਕਾਰਾਂ ਦੇ ਖਿਲਾਫ ਵੀ A to Z। ਪਰ ਤੁਸੀਂ ਗਲਤੀਆਂ ਮੰਨਣ ਦੀ ਬਜਾਏ ਤੁਸੀਂ ਇਹ ਜਿਹੜੀਆਂ ਬੇਵਕੂਫੀਆਂ ਕਰ ਰਹੇ ਆ, ਤੁਹਾਨੂੰ ਭੁਗਤਣੀਆਂ ਪੈਣੀਆਂ ਤੇ ਭੁਗਤ ਰਹੇ ਆ ਤੁਸੀਂ। ਮੈਂ ਤਾਂ ਇਸ ਗੱਲੋਂ ਹੈਰਾਨ ਆ, ਜੇ ਤੁਹਾਨੂੰ ਪਹਿਲੀਆਂ ਥੋੜ੍ਹੀਆਂ ਗਲਤੀਆਂ ਜੇ ਤੁਸੀਂ ਕੀਤੀਆਂ ਤਾਂ ਤੁਸੀਂ ਭੁਗਤ ਰਹੇ।
ਤੁਸੀਂ ਅੱਗੇ ਹੋਰ ਗਲਤੀਆਂ ਨਾ ਕਰੋ, ਮਸਲਾ ਇਹ ਹੈ, ਠੀਕ ਹੈ ਜੀ। ਸੋ ਖੈਰ ਆ, ਕਿਰਪਾ ਕਰੇ ਮਹਾਰਾਜ, ਪੰਥ ਨੂੰ ਸਮੱਤ ਬਖਸ਼ੇ, ਮੈਂ ਤਾਂ ਇਹ ਕਹਿਣਾ। ਉਹ ਕੱਲ ਧਾਮੀ, ਹਰਜਿੰਦਰ ਸਿੰਘ ਧਾਮੀ, SGPC ਪ੍ਰਧਾਨ, ਉਹਨੇ ਪਤੰਦਰ ਨੇ ਮਤਲਬ ਕਿ ਜਗੀਰ ਕੌਰ ਨੂੰ ਗਾਲ ਕੱਢਤੀ। ਹੈਂ, ਇਹ ਬੌਂਦਲੇ ਫਿਰਦੇ ਆ, ਅੱਧੇ ਬੰਦੇ ਦਾ ਸਮਝ ਹੀ ਨਹੀਂ ਲੱਗਦੀ ਬਣੀ ਕਿਆ ਜਾਂਦਾ ਹੈ। ਉਹ ਬੌਂਦਲਿਆ ਹੋਇਆ, ਉਹ ਗਾਲਾਂ ਕੱਢੀ ਜਾਂਦਾ, ਫਿਰ ਬਾਅਦ ਚ ਮਾਫੀ, ਚਲੋ ਬੰਦੇ ਨੇ ਮਾਫੀ ਮੰਗ ਲਈ, ਪਰ ਇਹ ਚੀਜ਼ਾਂ ਯਾਰ ਉਸ ਤਖਤ ਤੇ, ਉਹਨਾਂ ਅਹੁਦਿਆਂ ਤੇ ਬਹਿ ਕੇ ਮੈਂ ਨਹੀਂ ਸਮਝਦਾ ਕਿ ਇਹ ਚੀਜ਼ਾਂ ਚੰਗੀਆਂ। ਇਹ ਬਹੁਤ ਉੱਚੇ ਅਹੁਦੇ ਆ SGPC, ਠੀਕ ਹੈ ਜੀ, ਅਕਾਲ ਤਖਤ ਸਾਹਿਬ। ਸੋ ਧਾਮੀ ਸਾਹਿਬ ਨੂੰ ਵੀ ਕਹਿਣਾ ਮਾੜਾ ਜਿਹਾ ਹੋਸ਼ ਨਾਲ ਚੱਲੋ, ਠੀਕ ਹੈ ਜੀ, ਕੋਈ ਉਹ ਨਹੀਂ ਹੈ। ਔਰ ਜਥੇਦਾਰ ਸਾਹਿਬ ਨੇ ਗੱਡ ਕੇ ਫੈਸਲੇ ਲਏ ਆ ਤੇ ਸਾਨੂੰ ਮਾਣ ਵੀ ਹੈ, ਠੀਕ ਹੈ ਜੀ, ਤੇ ਆਪਾਂ ਉਹਨਾਂ ਨਾਲ ਖੜੇ ਆ ਗੱਡ ਕੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਸੋ ਅਕਾਲੀ ਵਾਲੇ ਵੀਰਾਂ ਨੂੰ ਫੇਰ ਬੇਨਤੀ ਹੈ, ਤੁਸੀਂ ਆਪਣੀ ਸਿਆਸਤ ਵੱਲ ਧਿਆਨ ਦਿਓ, ਨਾ ਕਿ ਅਕਾਲ ਤਖਤ ਸਾਹਿਬ ਵੱਲ ਉਂਗਲੀਆਂ ਚੱਕੋ, ਨਾ ਕਿ ਜਥੇਦਾਰਾਂ ਦੇ ਖਿਲਾਫ ਤੁਸੀਂ ਇਦਾਂ ਦੀਆਂ ਪੋਸਟਾਂ ਪਾਓ ਜਾਂ ਇਦਾਂ ਦੇ ਕਹਿ ਲਈਏ ਗੜੇ ਮੁਰਦੇ ਆ ਜਿਹੜੇ ਉਹ ਉਖਾੜੋ, ਜਿਨ੍ਹਾਂ ਦਾ ਸਿੰਘ ਸਾਹਿਬ ਨਾਲ ਕੋਈ ਦੂਰ ਦੂਰ ਦਾ ਵੀ ਸੰਬੰਧ ਨਹੀਂ ਹੈਗਾ, ਠੀਕ ਹੈ ਜੀ। ਸੋ ਆਹ ਬੰਦਾ ਜਿਹੜਾ ਤੁਹਾਨੂੰ ਦਿਖਾਇਆ ਮੈਂ, ਇਹ ਤੁਸੀਂ ਆਪੇ ਹਿਸਾਬ ਲਾ ਲਓ, ਹੁਣ ਦੁਬਾਰੇ ਵੀ ਤੁਹਾਨੂੰ ਦਿਖਾ ਦਿੰਨਾ ਮੈਂ, ਠੀਕ ਹੈ ਜੀ। ਇਹ ਕਿੰਨਾ ਕੁ ਮਤਲਬ ਕਿ ਤੁਸੀਂ ਇਹ ਹਿਸਾਬ ਲਾ ਲਓ ਵੀ ਕਿੱਡਾ ਕੁ ਇਹ ਉਹ ਗੁਰਮੁਖ ਬੰਦਾ ਹੋਊਗਾ। ਇਹ ਦੇਖ ਲਓ, ਇਹ ਨੰਗਾ ਖੜਾ, ਫੋਟੋ ਪਾਈ ਹੈ, ਪਿੱਛੇ ਓਸ਼ੋ ਦੀ ਲੱਗੀ ਵੀ ਫੋਟੋ ਤੇ ਹੈਟ ਪਾਈ ਖੜਾ ਤੇਰਾ ਯਾਰ, ਹੈਂ। ਸੋ ਇਹ ਤੁਸੀਂ ਹੁਣ ਦੇਖ ਲਓ ਹਿਸਾਬ ਲਾ ਕੇ। ਸੋ ਇਹ ਚੀਜ਼ਾਂ ਇਹ ਬੰਦੇ ਪ੍ਰਗਟ ਕਰੇ ਗਏ ਆ, ਪੈਰਾਸ਼ੂਟ ਰਾਹੀਂ ਉਤਾਰੇ ਗਏ ਆ। ਕਿਉਂ? ਕਿਉਂਕਿ ਜਥੇਦਾਰ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਵੇ ਤੇ ਇਹ ਅਸਤੀਫਾ ਦੇ ਦੇਵੇ। ਹਾਂਜੀ, ਸੋ ਇਹ ਗੱਲ ਆ। ਸੋ ਖੈਰ ਆ, ਚੜ੍ਹਦੀ ਕਲਾ ਰੱਖੇ ਮਹਾਰਾਜ, ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ। ਸੋ ਸੰਗਤ ਨੂੰ ਸੁਚੇਤ ਰਹੋ, ਇਹ ਗੱਲਾਂ ਸਿਰਫ ਮਤਲਬ ਕਿ ਇੱਕ ਤਰ੍ਹਾਂ ਦਾ ਪ੍ਰਾਪੋਗੰਡਾ ਸਿਰਜਿਆ ਜਾ ਰਿਹਾ ਹੈ, ਪਰ ਇਹ ਗੱਲਾਂ ਦੇ ਜਵਾਬ ਹੈ ਜਿਹੜੇ ਇਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਕਾਲ ਤਖਤ ਸਾਹਿਬ ਉੱਥੇ ਦੇਣੇ ਪੈਣੇ ਹੈ, ਠੀਕ ਹੈ ਜੀ। ਇਸ ਜਹਾਨ ਨਹੀਂ ਤਾਂ ਅਗਲੇ ਜਹਾਨ 'ਚ ਦੇਣੇ ਪੈਣਗੇ, ਠੀਕ ਹੈ। ਸੋ ਸਿਆਸਤ ਕਰੋ, ਠੀਕ ਹੈ ਜੀ, ਦੁਨੀਆ ਨੂੰ ਨਾਲ ਜੋੜੋ, ਠੀਕ ਹੈ, ਨਾ ਕਿ ਆਪਣਿਆਂ ਨੂੰ ਤੁਸੀਂ ਤੋੜੀ ਜਾਓ। ਸੋ ਇੱਕ ਹੋਣ ਦੀ ਹੁਣ ਮਤਲਬ ਕਿ ਇੱਕ ਹੋਣ ਬਾਰੇ ਤੁਹਾਨੂੰ ਕਿਹਾ ਗਿਆ ਅਕਾਲ ਤਖਤ ਸਾਹਿਬ ਤੋਂ ਵੀ ਇੱਕ ਹੋ ਜਾਓ, ਲੇਕਿਨ ਤੁਸੀਂ ਇਹ ਚੀਜ਼ਾਂ ਬਹੁਤ ਗਲਤ ਕਰ ਰਹੇ। ਸੋ ਖੈਰ, ਇੰਨੀਆਂ ਕੁ ਬੇਨਤੀ ਸੀ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।